ਮਾਨ ਸਾਹਿਬ ਸਾਡੇ ਵੱਡੇ ਭਾਈ ਸਾਹਿਬ ਨੇ, ਇਹ ਬਹੁਤ ਵੱਡਾ ਦੁੱਖ ਹੈ। ਸੱਚੇ ਪਾਤਸ਼ਾਹ ਸਹਿਣ ਦਾ ਬਲ ਬਖਸ਼ੇ।
ਬੜਾ ਵਧੀਆ ਸੁਭਾਅ ਸੀ। ਕਦੇ ਉਹਨਾਂ ਨੇ ਇਹ ਨਹੀਂ ਸੀ ਜਤਾਇਆ ਕਿ ਉਹ Gurdas Maan ਦੇ ਐਡੇ ਵੱਡੇ ਲੈਜੈਂਡ ਦੇ ਭਰਾ ਨੇ। ਮਾਂ ਮਰੇ ਤਾਂ ਮਾਪੇ ਮੁੱਕਦੇ, ਪਿਓ ਮਰੇ ਘਰ ਵਿਹਲਾ, ਰੱਬਾ ਮਰਨਾ ਵੀਰ ਕਿਸੇ ਦੇ, ਉੱਜੜ ਜਾਂਦਾ ਮੇਲਾ।
ਸੋ ਸ਼ਮਸ਼ੇਰ ਸਰ ਔਰ ਹਰਦੀਪ ਜੀ ਵੀ ਪਹੁੰਚੇ ਨੇ। ਸੋ ਦੁੱਖਾਂ ਦਾ ਪਹਾੜ ਟੁੱਟਿਆ ਮਾਨ ਸਰ ਤੇ ਪਰਿਵਾਰ ਤੇ। ਸਰ, ਤੁਸੀਂ ਕੀ ਜਜ਼ਬਾਤ ਨੇ ਤੁਹਾਡੇ?
ਹਾਂਜੀ, ਪੰਥ ਜਿਹਨੂੰ ਪਿਆਰ ਨਾਲ ਪੰਥਾ ਵੀ ਕਹਿੰਦੇ ਸੀਗੇ, ਗੁਰਪੰਥ ਜਿਹੜਾ Gurdas Maan ਦਾ ਸਗਾ ਭਰਾ, ਬਹੁਤ ਹੀ ਪਿਆਰਾ ਬੰਦਾ ਸੀ। ਪਹਿਲੇ ਪਹਿਲ ਜਦੋਂ Gurdas Maan ਦੀ ਸ਼ੁਰੂਆਤ ਹੋਈ ਤਾਂ ਬਹੁਤ ਸਾਲ ਮੈਂਡੋਲਿਨ ਤੇ ਹਰੇਕ ਸਟੇਜ ਦੇ ਉੱਤੇ ਪੰਥ ਹੀ ਇੰਚਾਰਜ ਹੁੰਦਾ ਸੀ ਤੇ ਬੜਾ ਹੀ ਪਿਆਰਾ ਬੰਦਾ ਸੀ। Gurdas Maan ਨੂੰ ਇੱਥੇ ਪਹੁੰਚਾਉਣ 'ਚ ਗੁਰਪੰਥ ਦਾ ਵੀ ਯੋਗਦਾਨ ਆ ਬਕਾਇਦਾ। ਇਨਸਾਨ ਬਹੁਤ ਵਧੀਆ ਸੀ, ਮਿਊਜ਼ਿਕ ਦੀ ਬਹੁਤ ਸਮਝ ਸੀ। ਬਸ ਇਸ ਵੇਲੇ ਫਿਰ ਬਹੁਤਾ ਕੁਛ ਕਹਿ ਹੀ ਨਹੀਂ ਹੁੰਦਾ ਜਾਂ ਔੜਦਾ ਵੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਾਈ ਹਰਦੀਪ। ਗੁਰਪੰਥ ਯਾਰਾਂ ਦਾ ਯਾਰ ਸੀ ਸਾਡਾ। ਗੁਰਦਾਸ ਭਾਈ ਦੇ ਸਟਾਰਟ 'ਚ ਬਹੁਤ ਉਹਨੇ ਸਾਥ ਦਿੱਤਾ। ਅੱਜ ਦੁੱਖ ਦੀ ਘੜੀ 'ਚ ਅੱਜ ਸ਼ਰੀਕ ਹੋਏ ਹਾਂ। ਮਾਨ ਸਾਹਿਬ ਸਾਡੇ ਵੱਡੇ ਭਾਈ ਸਾਹਿਬ ਨੇ, ਇਹ ਬਹੁਤ ਵੱਡਾ ਦੁੱਖ ਹੈ। ਸੱਚੇ ਪਾਤਸ਼ਾਹ ਸਹਿਣ ਦਾ ਬਲ ਬਖਸ਼ੇ।
ਸਰ, ਕੁਝ ਯਾਦਾਂ ਉਹਨਾਂ ਦੇ ਨਾਲ ਤੁਹਾਡੀਆਂ ਜ਼ਰੂਰ ਜਾਣਨਾ ਚਾਹੂੰਗੀ ਮੈਂ। ਕੁਝ ਪੰਥ ਸਰ ਦੇ ਨਾਲ ਕੁਝ ਮੈਮਰੀਜ਼ ਹੋਣਗੀਆਂ ਤੁਹਾਡੀਆਂ ਜਿਹੜੀਆਂ।
ਪਿੱਛੇ ਜਿਹੇ 4 ਦਿਨ ਪਹਿਲਾਂ ਅਸੀਂ ਮਾਨ ਸਾਹਿਬ ਨੂੰ ਯਾਦ ਕੀਤਾ, ਘਰ ਗਏ ਸੀ, ਉਦੋਂ ਗੱਲਾਂ ਉਹਦੀਆਂ ਕਰੀ ਗਏ। ਥੋੜ੍ਹੇ ਬਿਮਾਰ ਸੀਗੇ, ਪਰ ਐਂ ਸੀਗਾ ਕਿ ਇੰਨੀ ਜਲਦੀ ਚੱਲ ਜਾਣਗੇ, ਪਰ ਇਹ ਉਮੀਦ ਨਹੀਂ ਸੀਗੀ।
ਕਿਹੜੀ ਪ੍ਰੋਬਲਮ ਦੇ ਨਾਲ ਜੂਝ ਰਹੇ ਸੀਗੇ?
ਇਹ ਨਹੀਂ ਪਤਾ ਕਿਹੜੀ ਸੀ।
ਮੈਂ ਜੀ ਉਹਨਾਂ ਦੀ ਭੂਆ ਦਾ ਪੋਤਾ ਜੀ। ਪਿਛਲੇ ਕੋਈ ਥੋੜ੍ਹੇ ਸਮੇਂ ਤੋਂ ਕੈਂਸਰ ਨਾਲ ਜੂਝ ਰਹੇ ਸੀਗੇ, ਪਰ ਇੰਨੀ ਸਿਹਤ ਦਾ ਖਿਆਲ ਰੱਖਦੇ ਸੀਗੇ। ਜਿਵੇਂ ਮਾਨ ਸਾਹਿਬ ਲੀਹਾਂ 'ਤੇ ਚੱਲਦੇ, ਉਵੇਂ ਇਹਨਾਂ ਲੀਹਾਂ 'ਤੇ, ਇਹਨਾਂ ਨੇ ਤਾਂ ਚੱਲਣਾ ਹੀ ਚੱਲਣਾ। ਅਤੇ ਸਾਡਾ ਤਾਂ ਅੱਜ ਜੱਗ ਹੀ ਲੁੱਟਿਆ ਗਿਆ, ਮਾਨ ਸਾਹਿਬ ਦਾ ਤਾਂ ਲੁੱਟਿਆ ਜਾਣਾ ਹੀ ਆ। ਜਿਨ੍ਹਾਂ ਨੇ ਵੀ ਬਾਹਰ ਬਾਹਰ ਦਾ ਦੇਖਦੇ ਸੀ, ਬਾਕੀ ਆਪਦੇ ਪਿੰਡ ਵੱਲ ਜਾਂ ਕਿਵੇਂ ਮਾਨ ਸਾਹਿਬ ਇਹੀ ਦੇਖਦੇ ਸੀਗੇ। ਅੱਜ ਸਾਨੂੰ ਦੁਨੀਆ 'ਚ ਹਨੇਰਾ ਪੈ ਗਿਆ ਜੀ ਬਾਈ ਪੰਥ ਦੇ ਜਾਣ ਨਾਲ। ਸਾਡੇ ਲਈ ਬਹੁਤ ਔਖਾ ਟਾਈਮ ਹੈ, ਪਰ ਐਡੀ ਸਿਹਤ ਦਾ ਖਿਆਲ ਰੱਖਣ ਵਾਲੇ, ਯੋਗਾ ਕਰਨ ਵਾਲੇ, ਸਾਈਕਲਿੰਗ ਕਰਨ ਵਾਲੇ, ਜਮਾਂ ਕਮਾਲ ਹੀ ਹੋ ਗਈ। ਇੱਕੇ ਵਾਰੀ ਆਏ ਹੱਥ ਛੱਡ ਕੇ ਤੁਸੀਂ ਜਾਣ ਲੱਗਿਆ ਨਹੀਂ, ਸ਼ਾਇਦ ਤੁਹਾਡੀ ਟੀਮ ਨੇ ਦੇਖਿਆ ਹੀ ਹੋਣਾ ਕਿੱਡੀ ਸੋਹਣੀ ਸਿਹਤ ਸੀ, ਕੋਈ ਕੈਂਸਰ ਦੇ ਪੇਸ਼ੈਂਟ ਲੱਗਦੇ ਨਹੀਂ ਸੀ। ਪਰ ਬਹੁਤ ਖੜੇ ਟਾਈਮ ਸਾਨੂੰ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਜੀ, ਬੜੇ ਮਾੜੇ ਟਾਈਮ 'ਤੇ ਸਾਨੂੰ ਧੋਖਾ ਦੇ ਗਏ। ਬਹੁਤ ਵੱਡਾ ਘਾਟਾ ਰਹੂਗਾ ਜੀ।
ਸਰ ਜੀ, ਸਰ ਦੀ ਏਜ ਕਿੰਨੀ ਸੀਗੀ?
60 ਪਲੱਸ ਹੋਣਗੇ ਜੀ।
66 ਤੋਂ ਕੁਛ ਨਾ, 60 ਤੋਂ ਕੁਛ ਉੱਤੇ ਇੰਨੀ ਕੁ ਹੋਣੀ ਆ ਜੀ ਉਮਰਾਂ ਦੇ ਵਿੱਚ। ਕੀ ਦਿਲ ਦੇ ਜਵਾਨ ਸੀਗੇ ਜੀ। ਸਾਨੂੰ ਮੋਟੀਵੇਟ ਕਰਦੇ ਸੀ ਵੀ ਸਾਈਕਲਿੰਗ ਕਰਿਆ ਕਰੋ, ਯੋਗਾ ਕਰਿਆ ਕਰੋ, ਸਭ ਕੁਝ ਕਰਿਆ ਕਰੋ। ਸਾਨੂੰ ਉਲਟਾ ਮੋਟੀਵੇਟ ਕਰਦੇ ਸੀ, ਪਰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਵੀ ਐਡੀ ਛੇਤੀ ਸਾਨੂੰ ਧੋਖਾ ਦੇ ਕੇ ਉੱਠ ਜਾਣਗੇ ਦੁਨੀਆ ਤੋਂ। ਪਰ ਇਹ ਡੇਢ ਕੁ ਮਹੀਨੇ ਦੇ ਵਿੱਚ ਪਤਾ ਹੀ ਨਹੀਂ ਪਰਮਾਤਮਾ ਨੇ ਕੀ ਕੀਤਾ, ਕੀ ਹੋਇਆ, ਉਹ ਕਿਵੇਂ ਝੂੰਝਦੇ ਮਰ ਗਏ। ਠੀਕ ਹੈ ਜੀ, ਤੁਹਾਡੇ ਆਉਣ ਦਾ ਸਾਡੇ ਦੁੱਖ 'ਚ ਦਾਖਲ ਹੋਏ, ਮਿਹਰਬਾਨੀ ਤੁਹਾਡੀ।
ਸੋ ਪਰਿਵਾਰਕ ਮੈਂਬਰ ਜੋ ਨੇ ਕਾਫੀ ਦੁਖਦ ਨਜ਼ਰ ਆ ਰਹੇ ਨੇ। ਉਹਨਾਂ ਦਾ ਦੁੱਖ ਜਿਹੜਾ ਹੈ ਉਹ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਪਰਿਵਾਰਕ ਮੈਂਬਰ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਔਰ ਸਭ ਦੇ ਹਾਲ ਜਿਹੜੇ ਨੇ ਬਹੁਤ ਬੁਰੇ ਨੇ, ਕਿਉਂਕਿ ਦੁੱਖਾਂ ਦਾ ਪਹਾੜ ਟੁੱਟਿਆ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਪੰਤ ਸਰ ਨੇ ਉਹ ਕਾਫੀ ਐਕਟਿਵ ਸੀਗੇ, ਵਰਕਆਊਟ ਨੂੰ ਲੈ ਕੇ, ਯੋਗਾ ਨੂੰ ਲੈ ਕੇ ਹਰ ਕਿਸੇ ਨੂੰ ਮੋਟੀਵੇਟ ਕਰਦੇ ਸੀਗੇ ਔਰ ਮਾਨ ਪਰਿਵਾਰ ਦਾ ਇੱਕ ਕਹਿ ਸਕਦੇ ਹਾਂ ਅਸੀਂ ਕਿ ਬਹੁਤ ਸਟਰੋਂਗ ਪਿੱਲਰ ਸੀਗੇ। ਤੇ ਸ਼ਮਸ਼ੇਰ ਸਰ ਔਰ ਹਰਦੀਪ ਸਰ ਨੇ ਵੀ ਜੋ ਹੈ ਆਪਣੇ ਜਜ਼ਬਾਤ ਜਿਹੜੇ ਨੇ ਸਾਡੇ ਨਾਲ ਸਾਂਝੇ ਕੀਤੇ। ਸੋ ਹੋਰ ਵੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਸੋ Ashok Masti ਜੀ ਔਰ ਰੋਮੀ ਜੀ ਵੀ ਇੱਥੇ ਨੇ ਔਰ ਜ਼ਰੂਰ ਜਾਣਨਾ ਚਾਹਾਂਗੇ ਸਰ, ਤੁਹਾਡੇ ਕੀ ਜਜ਼ਬਾਤ ਨੇ, ਕਿਉਂਕਿ ਮਾਨ ਪਰਿਵਾਰ ਤੇ ਅੱਜ ਦੁੱਖਾਂ ਦਾ ਪਹਾੜ ਟੁੱਟਿਆ ਹੈ, ਬੜੀ ਦੁਖਦ ਖਬਰ ਹੈ, ਹਰ ਕੋਈ ਸੈਡ ਹੈ, ਮਾਯੂਸ ਹੈ।
ਦੇਖੋ, ਮਾਨ ਪਰਿਵਾਰ, ਗੁਰਦਾਸ ਬਾਈ ਜੀ, Gurpanth Maan ਜੀ, ਇਹਨਾਂ ਨੂੰ ਤਾਂ ਅਸੀਂ, ਕਿਉਂਕਿ ਮੈਂ ਗਿੱਦੜਬਾਹਾ ਦਾ ਰਹਿਣ ਵਾਲਾ ਤੇ ਅਸੀਂ ਬਚਪਨ ਤੋਂ ਹੀ ਇਹਨਾਂ ਨੂੰ ਗਰੋ ਕਰਦੇ ਹਾਂ ਜਾਂ ਅਸੀਂ ਸਮਝੋ ਕਿ ਅਸੀਂ ਉੱਥੇ ਇਹਨਾਂ ਦੀਆਂ ਚਰਚਾਵਾਂ ਸੁਣਦੇ ਹਾਂ ਕਿ ਕਿੰਨੇ ਹੰਬਲ ਨੇ, ਕਿੰਨੇ ਚੰਗੇ ਇਨਸਾਨ ਨੇ ਜਾਂ ਕਿੰਨੇ ਦੁੱਖ ਸੁੱਖ 'ਚ ਖੜੇ ਹੋਣ ਵਾਲੇ ਇਨਸਾਨ ਸੀ। ਗੁਰਪੰਥ ਬਾਈ ਜੀ ਉਹਨਾਂ ਨਾਲ ਸਾਡੀ ਸਾਂਝ ਇਸ ਕਰਕੇ ਰਹੀ ਹੈ ਕਿਉਂਕਿ ਮਾਨ ਸਾਹਿਬ, ਗੁਰਪੰਥ ਜੀ ਔਰ ਅਸੀਂ ਇੱਕੋ ਉਸਤਾਦ ਜੀ ਕੋਲੇ ਬਹਿ ਕੇ ਰਿਆਜ਼ ਕਰਦੇ ਰਹੇ। ਇਹ ਮੈਂਡੋਲਿਨ ਦਾ ਰਿਆਜ਼ ਕਰਦੇ ਸਨ ਤੇ ਅਸੀਂ ਉਹਨਾਂ ਤੋਂ ਗਾਣਾ ਸਿੱਖਦੇ ਸੀ। ਸੋ ਉਦੋਂ ਇਹਨਾਂ ਦੇ ਨਾਲ ਬਹੁਤ ਗੱਲਾਂ ਬਾਤਾਂ ਕਰਨ ਦਾ, ਦੁਨਿਆਵੀ ਗੱਲਾਂ ਔਰ ਹਾਸਾ ਮਜ਼ਾਕ, ਅਸੀਂ ਬੜੇ ਛੋਟੇ ਸੀਗੇ, ਸਾਡੇ ਤੋਂ ਤਾਂ ਕਾਫੀ ਵੱਡੇ ਸੀ। ਸੋ ਉਹ ਬੜਾ ਵਧੀਆ ਸੁਭਾਅ ਸੀ। ਕਦੇ ਉਹਨਾਂ ਨੇ ਇਹ ਨਹੀਂ ਸੀ ਜਤਾਇਆ ਕਿ ਉਹ Gurdas Maan ਦੇ ਐਡੇ ਵੱਡੇ ਲੈਜੈਂਡ ਦੇ ਭਰਾ ਨੇ। ਕਦੇ ਕੋਈ ਇਸ ਤਰੀਕੇ ਦਾ ਸਾਹਮਣੇ ਵਾਲੇ ਬੰਦੇ ਨੂੰ ਔਰ ਚੁੱਪ ਰਹਿੰਦੇ ਸੀ ਮੈਕਸੀਮਮ। 10 ਤੁਸੀਂ ਗੱਲਾਂ ਕਰਦੇ ਸੀ ਤੇ ਇੱਕ ਗੱਲ ਦਾ ਜਵਾਬ ਦਿੰਦੇ ਸੀ। ਸੋ ਇੱਕ ਬਹੁਤ ਮੰਦਭਾਗੀ ਘਟਨਾ ਹੈ ਔਰ ਨਾ ਪੂਰਾ ਹੋਣ ਵਾਲਾ ਘਾਟਾ ਹੈ ਪਰਿਵਾਰ ਲਈ, ਔਰ ਪਰ ਮੰਨਣਾ ਤਾਂ ਪੈਣਾ ਕਿਉਂਕਿ ਜੋ ਆਇਆ ਉਹਨੇ ਜਾਣਾ, ਪਰ ਇਸ ਤਰੀਕੇ ਨਾਲ ਜਾਣਾ, ਇੱਕ ਯੰਗ ਹੀ ਕਹੂੰਗਾ ਮੈਂ, 60 ਸਾਲ ਦੀ ਉਮਰ ਕੋਈ ਜ਼ਿਆਦਾ ਨਹੀਂ ਹੁੰਦੀ। ਸੋ ਜਿੱਦਾਂ ਦੀ ਉਹਨਾਂ ਦੀ ਫਿਟਨੈਸ ਸੀ, ਜੋ ਪਰਸਨੈਲਿਟੀ ਸੀਗੀ, 6 ਫੁੱਟ 1-2 ਇੰਚ ਕੱਦ ਸੀਗਾ ਔਰ ਇੰਨਾ ਸੋਹਣਾ ਸਰੀਰ, ਪਰ ਜੋ ਬਿਮਾਰੀ ਨਾਲ ਹੋਇਆ ਉਹ ਤਾਂ ਉਹ ਵੱਡੇ ਵੱਡੇ ਨੂੰ ਹਰਾ ਦਿੰਦੀ ਹੈ। ਸੋ ਉਸ ਬਿਮਾਰੀ ਤੋਂ ਵੀ ਗੁਰੂ ਮਹਾਰਾਜ ਨਿਜਾਤ ਪਾਉਣ ਦਾ ਕੋਈ ਦਵਾਈ, ਕੋਈ ਇਸ ਤਰ੍ਹਾਂ ਦਾ ਚੀਜ਼ ਹੋਵੇ ਕਿ ਇਹੋ ਜਿਹੀਆਂ ਬਿਮਾਰੀਆਂ ਅੱਗੇ ਨਾ ਹੋਣ। ਸੋ ਸਾਡੀ ਤਾਂ ਬਹੁਤ ਸੰਵੇਦਨਾ ਹੈ ਪਰਿਵਾਰ ਨਾਲ, ਮਾਨ ਸਾਹਿਬ ਨਾਲ, ਔਰ ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਸਥਾਨ ਦੇਣ।
Maan sir, Gurdas Maan sir strong ਨੇ ਜਾਂ ਬਹੁਤ ਫੀਲ ਕਰਨ, ਕਿਉਂਕਿ ਬਟ ਆਬਵੀਅਸ ਹੈ ਉਹਨਾਂ ਦੇ ਬ੍ਰਦਰ ਹੈ, ਉਹਨਾਂ ਦੇ ਨਾਲ ਬਚਪਨ ਬਿਤਾਇਆ ਹੈ, ਹੁਣ ਵੀ ਨਾਲ ਨੇ ਔਰ ਇੱਕ ਪਿੱਲਰ ਦੀ ਤਰ੍ਹਾਂ ਉਹਨਾਂ ਦੇ ਨਾਲ ਖੜੇ ਸੀਗੇ। ਸੋ ਮਾਨ ਸਰ ਦਾ ਬਾਰੇ ਜ਼ਰੂਰ ਜਾਣੋ।
ਭਰਾਵਾਂ ਤੋਂ ਵੱਡੀ ਤਾਂ ਭਰਾ ਤਾਂ ਬਾਹਾਂ ਹੁੰਦੇ ਨੇ ਭਾਵੇਂ ਜਿੰਨੇ ਮਰਜ਼ੀ ਸਟਰੋਂਗ ਦਿਖਣ ਬਾਹਰੋਂ, ਅੰਦਰੋਂ ਹਾਲਾਂਕਿ ਉਹਨਾਂ ਦੀ ਭਗਤੀ ਉਹਨਾਂ ਨੂੰ ਬਹੁਤ ਮਜ਼ਬੂਤ ਰੱਖਦੀ ਹੈ, ਬਟ ਭਰਾ ਤਾਂ ਭਰਾ ਹੀ ਹੁੰਦਾ। ਸੋ ਉਹ ਤਾਂ ਅਕਸਰ ਸਟੇਜਾਂ 'ਤੇ ਤੁਸੀਂ ਸੁਣਿਆ ਹੀ ਹੋਣਾ, ਅੱਜ ਕੱਲ੍ਹ ਉਹ ਸ਼ਾਹ ਮੁਹੰਮਦ ਸਾਹਿਬ ਦਾ ਉਹ ਗਾ ਰਹੇ ਸਨ ਕਿ ਮਾਂ ਮਰੇ ਤਾਂ ਮਾਪੇ ਮੁੱਕਦੇ, ਪਿਓ ਮਰੇ ਘਰ ਵਿਹਲਾ, ਰੱਬਾ ਮਰਨਾ ਵੀਰ ਕਿਸੇ ਦੇ ਉੱਜੜ ਜਾਂਦਾ ਮੇਲਾ। ਸੋ ਅਕਸਰ ਮੈਂ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੇ ਵੀਡੀਓ ਸੁਣਦਾ ਸੀ। ਸੋ ਭਰਾਵਾਂ ਲਈ ਤਾਂ ਇਹ ਸੌਖੀ ਘੜੀ ਨਹੀਂ ਹੈ, ਬਹੁਤ ਔਖੀ ਘੜੀ ਹੈ। ਔਰ ਜਿਹੜਾ ਯੰਗ ਬ੍ਰਦਰ ਹੁੰਦਾ ਉਹ ਪੁੱਤਰਾਂ ਵਰਗਾ ਹੀ ਹੁੰਦਾ, ਉਹਦੇ ਨਾਲ ਹਰ ਗੱਲ ਸਾਂਝੀ ਹੁੰਦੀ ਹੈ। ਤੇ ਇਹ ਬਹੁਤ ਦੁੱਖ ਦੀ ਘੜੀ ਹੈ। ਮੈਂ ਜ਼ਿਆਦਾ
ਸਰ, ਤੁਹਾਡੇ ਵੀ ਜਜ਼ਬਾਤ
ਬੜਾ ਔਖਾ ਟਾਈਮ ਹੈ, ਸਪੈਸ਼ਲੀ ਗੁਰਦਾਸ ਭਾਜੀ ਹੋਰਾਂ 'ਤੇ। ਮੈਂ ਦੋ ਕੁ ਵਾਰੀ ਭਾਜੀ ਨੂੰ ਮਿਲਿਆ ਤੇ ਬੜੇ ਨੇਕ ਰੂਹ ਸੀ। ਮੈਂ ਗਿੱਦੜਬਾਹੇ ਮਿਲਿਆ ਉਹਨਾਂ ਨੂੰ ਤੇ ਅੱਜ ਉਹ ਸਾਡੇ 'ਚ ਨਹੀਂ ਹੈ, ਯਕੀਨ ਜਿਹਾ ਨਹੀਂ ਹੋ ਰਿਹਾ। He is very musical person, ਬੜੇ ਹੰਬਲ ਸੀ, ਬੜੇ ਨਾਈਸ ਪਰਸਨ ਸੀ ਔਰ ਇਹ ਬੜਾ ਵੱਡਾ ਘਾਟਾ ਗੁਰਦਾਸ ਭਾਜੀ ਦੀ ਫੈਮਿਲੀ ਦੇ ਲਈ, ਕਿਉਂਕਿ ਜਿਹੜਾ ਆਰਟਿਸਟ ਹੁੰਦਾ ਉਹਦੀ ਲਾਈਫ ਜਿਹੜੀ ਤੁਹਾਨੂੰ ਪਤਾ ਹੀ ਹੈ ਕਿਵੇਂ ਦੀ ਹੁੰਦੀ ਹੈ, ਹੈ ਨਾ? ਕੱਲ੍ਹ ਨੂੰ ਜਾਂ ਪਰਸੋਂ ਨੂੰ ਸ਼ੋਅ ਵੀ ਹੋ ਸਕਦਾ। ਇਹ ਸਾਰੀਆਂ ਗੱਲਾਂ ਤੋਂ ਉੱਠ ਕੇ ਸਾਰੇ ਕੰਮ ਕਰਨੇ ਪੈਂਦੇ ਆ ਆਰਟਿਸਟ ਨੂੰ। ਪਰ ਆਰਟਿਸਟ ਵੀ ਇੱਕ ਹਿਊਮਨ ਬੀਇੰਗਸ ਹੁੰਦਾ, ਜਿਵੇਂ ਸਾਡੇ ਆਮ ਲੋਕਾਂ 'ਚ ਨਿਭਾਉਣਾ ਔਖਾ ਪੈਂਦਾ, ਇਵੇਂ ਹਰ ਫੈਮਿਲੀ ਨੂੰ ਔਖਾ ਪੈਂਦਾ। ਭਾਜੀ ਦੀ ਫੈਮਿਲੀ ਲਈ, ਗੁਰਦਾਸ ਭਾਜੀ ਦੀ ਫੈਮਿਲੀ ਔਖੀ ਘੜੀ ਹੈ, ਕਿਉਂਕਿ ਛੋਟੇ ਭਾਈ ਸਨ ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਤੋਰਨਾ ਬਹੁਤ ਔਖਾ।
ਸੋ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਇਸ ਸਮੇਂ ਦੁੱਖ ਦੀ ਘੜੀ ਦੇ ਵਿੱਚ ਅਸੀਂ ਦੇਖੇ ਹਾਂ ਔਰ Ashok Masti ਸਰ ਔਰ ਰੋਮੀ ਸਰ ਦੋਨਾਂ ਦੇ ਨਾਲ ਅਸੀਂ ਗੱਲ ਕੀਤੀ ਔਰ ਉਹਨਾਂ ਨੇ ਆਪਣੇ ਬਚਪਨ ਦੀਆਂ ਯਾਦਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਔਰ ਮਾਨ ਪਰਿਵਾਰ ਦੇ ਲਈ ਕਿੰਨਾ ਵੱਡਾ ਘਾਟਾ ਹੈ ਇਹ ਵੀ ਉਹਨਾਂ ਨੇ ਜ਼ਰੂਰ ਦੱਸਿਆ, ਕਿਉਂਕਿ ਇੱਕ ਮਿਊਜ਼ੀਕਲ ਬੈਕਗਰਾਉਂਡ ਤੋਂ ਬਿਲੋਂਗ ਕਰਦੀ ਇਹਨਾਂ ਦੀ ਫੈਮਿਲੀ ਔਰ ਕਿੱਦਾਂ ਉੱਠ ਕੇ ਦੁਬਾਰਾ ਤੋਂ ਕੰਮ ਕਰਨਾ ਹੈ, ਕਿੱਦਾਂ ਆਪਣੇ ਆਪ ਨੂੰ ਸਟਰੋਂਗ ਕਰਕੇ ਅੱਗੇ ਵਧਣਾ ਹੈ, ਉਹਦੇ ਬਾਰੇ ਅਸ਼ੋਕ ਸਰ ਵੀ ਦੱਸ ਕੇ ਗਏ ਹੈ। ਇੱਕ ਆਰਟਿਸਟ ਦੀ ਲਾਈਫ ਕਿੰਨੀ ਟਫ ਹੁੰਦੀ ਹੈ, ਇਹ ਸਿਰਫ ਇੱਕ ਆਰਟਿਸਟ ਹੀ ਜਾਣ ਸਕਦਾ ਹੈ। ਸੋ ਪਰਮਾਤਮਾ ਕਰੇ ਉਹਨਾਂ ਦੀ ਰੂਹ ਨੂੰ ਜਿਹੜੀ ਉਹ ਸ਼ਾਂਤੀ ਮਿਲੇ।